ਆਪ ਹੀ ਖੁਦ ਜਿਹੜੀ ਸਾਨੂੰ ਪਤਾ ਵੀ ਦਵਾਈਆਂ ਕਰਨੀਆਂ ਨੇ, ਅਸੀਂ ਖੁਦ ਆਪ ਕਰਦੇ ਹਾਂ, ਨਜਾਇਜ਼ ਨਹੀਂ ਖਰਚ ਕਰਦੇ।
ਹੂੰ। ਹਰੇਕ ਨੇ ਕੰਪਨੀ ਨੇ ਆਪਦੇ ਪ੍ਰੋਡਕਟ ਵੇਚਣੇ ਹੁੰਦੇ ਆ। ਨਰਮਾ ਹੈ, ਨਰਮੇ ਤੇ ਵੀ ਤੁਸੀਂ ਦੇਖਿਆ ਹੋਣਾ, ਬੰਦਾ ਆਉਂਦਾ, ਡਾਕਟਰ ਆਉਂਦਾ, ਡਾਕਟਰ ਕਹਿ ਦਿੰਦੇ ਆਪਾਂ, ਚੱਲ ਉਹ ਉਹਦੀ ਜੌਬ ਹੁੰਦੀ ਆ ਨਾ, ਉਹ ਆ ਕਹਿੰਦਾ ਜੀ ਇਹਤੇ ਤੇਰਾਂ ਜ਼ੀਰੋ ਪੰਤਾਲੀ ਕਰ ਦਿਓ, ਝੋਨੇ ਤੇ ਕਹਿ ਦਿੰਦਾ ਆਹ ਕਰ ਦਿਓ, ਵੀ ਨਾ ਵਾਲਾ ਇੱਕ ਦੋ ਚੀਜ਼ਾਂ ਜਿਨ੍ਹਾਂ ਦੀ ਲੋੜ ਹੀ ਨਹੀਂ ਹੁੰਦੀ, ਵੀ ਆਹ ਪਾਊਡਰ ਵੀ ਛਿੜਕ ਦਿਓ, ਆਹ ਕਰ ਦਿਓ, ਹੁੰਦਾ ਇਦਾਂ ਦਾ?
ਹੂੰ ਹਾਂ ਕੋਈ ਵੀ। ਹਾਂ ਹੂੰ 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 ਇਹ ਮਨਪ੍ਰੀਤ ਬਿਲਕੁਲ ਜਾਇਜ਼ ਗੱਲ ਤੁਸੀਂ ਕੀਤੀ ਆ, ਹੁੰਦਾ ਹੈ ਇਦਾਂ ਦਾ ਵੀ।
ਹੂੰ
ਦੇਖੋ ਆਪਣੇ ਕੋਲੇ ਫਸਲ ਖੜੀ ਆ, ਝੋਨਾ ਖੜਾ ਜਾਂ ਕੁਝ ਵੀ ਖੜਾ ਹਨਾ, ਸਬਜ਼ੀ ਹੋਵੇ ਜਾਂ ਕਣਕ ਹੋਵੇ, ਕੁਝ ਵੀ ਹੋਵੇ, ਜਿਵੇਂ ਸਾਡੇ ਕੋਲੇ ਬਹੁਤ ਆਉਂਦੇ ਆ ਬਾਈ ਤੁਸੀਂ ਆਹ ਕਰ ਦਿਓ, ਆਹ ਕਰ ਦਿਓ, ਫਲਾਨੀ ਕਰ ਦਿਓ, ਫਲਾਨੀ, ਕਿਉਂ ਕੱਦ ਵੱਧ ਜੂ, ਭਾਰ ਵੱਧ ਜੂ, ਦਾਣੇ ਵੱਡੇ ਹੋ ਜਾਣਗੇ, ਵਜਨ ਉਹ ਹੋ ਜੂਗਾ।
ਹੂੰ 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 ਕੱਦ ਵੱਧ ਜੂ, ਭਾਰ ਵਜਨ ਵੱਧ ਜੂ। ਹਾਂ। ਹੂੰ
ਦੇਖੋ ਉਹਨਾਂ ਨੇ ਆਉਣਾ, ਚੱਲ ਸੁਣ ਲਓ ਉਹਨਾਂ ਦੀ, ਪਰ ਕਰੋ ਆਪਦੇ ਮਨ ਦੀ, ਹੂੰ ਆਪਦੇ ਦਿਮਾਗ ਨਾਲ।
ਹੂੰ ਹੂੰ ਹੂੰ
ਅਸੀਂ ਜ਼ਿਆਦਾਤਰ ਆਪਦੇ ਮਨ ਜਿਹੜੀਆਂ ਸਾਨੂੰ ਪਤਾ, ਜਿਹੜਾ ਸਾਡਾ ਤਜਰਬਾ, ਅਸੀਂ ਉਹੀ ਦੇਖ ਰਹੇ, ਉਹੀ ਦਵਾਈਆਂ ਅਸੀਂ ਕਰਦੇ ਹਾਂ, ਅਸੀਂ ਨਜਾਇਜ਼ ਖਰਚੇ ਨਹੀਂ ਕਰਦੇ।
ਹੂੰ
ਕਿਉਂ ਚਲੋ ਉਹਨਾਂ ਨੇ ਆਉਣਾ ਵਿਚਾਰੇ ਨੇ, ਉਹ ਆ ਜਾਣ ਵੀ ਅਸੀਂ ਕਹਿ ਦੇ।
ਠੀਕ ਹੈ। ਹੂੰ
ਜਿਵੇਂ ਹੁਣ ਲਾ ਲਓ ਬੱਚਾ ਜਨਮ ਲੈਂਦਾ ਹਨਾ, ਉਹਦੀ ਮਾਂ ਬੱਚੇ ਦੀ ਦੇਖਭਾਲ ਕਰਦੀ ਆ।
ਹੂੰ ਹੂੰ ਹੂੰ
ਹੁਣ ਇਹ ਆਪਣਾ ਪੁੱਤਾਂ ਵਾਂਗੂ ਆਪਣੀ ਫਸਲ ਹੁੰਦੀ ਹੈ, ਇਹਦਾ ਹੁਣ ਆਪਾਂ ਨੂੰ ਦੇਖਣਾ ਪੈਂਦਾ ਸਵੇਰੇ ਸ਼ਾਮ ਹਰ ਰੋਜ਼ ਵੀ ਅੱਜ ਕੀ ਹੋ ਗਿਆ।
ਫਸਲ ਆ, ਹਾਂ। ਹੂੰ
ਅੱਜ ਉਹ ਦੇਖ ਰੇਖ ਨਾਲ ਅਸੀਂ ਆਪ ਹੀ ਖੁਦ ਜਿਹੜੀ ਸਾਨੂੰ ਪਤਾ ਵੀ ਦਵਾਈਆਂ ਕਰਨੀਆਂ ਨੇ, ਅਸੀਂ ਖੁਦ ਆਪ ਕਰਦੇ ਹਾਂ, ਨਜਾਇਜ਼ ਨਹੀਂ ਖਰਚ ਕਰਦੇ।
ਹੂੰ
ਹੁਣ ਤੁਸੀਂ ਲਾ ਲਓ ਜਾਂ ਯੂਰੀਆ ਜਾਂ ਕੁਝ ਵੀ, ਜੇ ਤਾਂ ਉਹ ਥੋੜੀ ਜ਼ਰੂਰੀ, ਇਹ ਫਸਲ ਥੋੜੀ ਕਹਿੰਦੇ, ਇਹਨੇ ਕਿਹੜਾ ਬੋਲਣਾ, ਬੋਲ ਕੇ ਦੱਸਣਾ ਹਾਂ ਵੀ ਮੈਨੂੰ ਯੂਰੀਆ ਵਿੱਚ ਨਜਾਇਜ਼ ਪਾਉਂਦਾ, ਵੀ ਦੇਖ ਕੇ ਪਾਓ ਕਿੰਨੀ ਕੁ ਲੋੜ ਹੈ, ਕਿੰਨੀ ਨਹੀਂ ਲੋੜ।
ਬੋਲਣਾ ਵੀ ਮੈਨੂੰ ਯੂਰੀਆ ਪਾ ਦਿਓ। ਹਾਂ। ਹੂੰ ਹੂੰ
ਦੇਖ ਕੇ ਅਸੀਂ ਸਪਰੇਆਂ ਆਪ ਕਰਦੇ ਹਾਂ, ਅਸੀਂ ਨਹੀਂ ਕਿਸੇ ਮਗਰ ਨਹੀਂ ਲੱਗਦੇ ਵੀ ਜਾਂ ਕੱਦ ਵੱਧ ਜੂ ਜਾਂ ਭਾਰ ਵੱਧ ਜੂ ਜਾਂ ਵਜਨ ਵੱਧ ਜੂ।
ਹੂੰ ਠੀਕ ਹੈ।
ਕੁਦਰਤ ਵੀ ਹੈਗੀ ਹੈ ਨਾ, ਕੁਦਰਤ ਤੇ ਵੀ ਡਿਪੈਂਡ ਆ।
ਹੂੰ ਹੂੰ
ਦਰਖਤ ਖੜੇ ਨੇ ਆਪਣੇ ਕੋਲੇ, ਇਹਨਾਂ ਤੇ ਕੌਣ ਰੇਹਾਂ ਸਪਰੇਹਾਂ ਕਰਦਾ, ਕੌਣ ਇਹਨਾਂ ਨੂੰ ਖਾਦਾਂ ਪਾਉਂਦਾ, ਇਹ ਕੁਦਰਤ ਆਸਰੇ ਹੈ।
ਹੂੰ ਨਹੀਂ ਕਰਦਾ। ਹੂੰ ਹੂੰ ਹੂੰ
ਉਹੀ ਕੰਮ ਫਸਲ ਦਾ, ਜਿਵੇਂ ਆਪਾਂ ਨੂੰ ਚਲੋ ਸੁੰਡੀ ਪੈ ਗਈ ਜਾਂ ਕੋਈ, ਉਹ ਤਾਂ ਚਲੋ ਆਪਾਂ ਦਵਾਈਆਂ ਕਰਨੀਆਂ ਨੇ ਸੁੰਡੀ ਪੈ ਗਈ ਹੈਂ।
ਉਹ ਤਾਂ ਹਾਂ ਕਰਨੀ ਹੀ ਹੈ, ਸਹੀ ਹੈ।
ਬਾਕੀ ਨਾ ਆਪਾਂ ਕੋਈ ਟਾਹਣੀ ਟੁੱਟ ਗਈ ਨਾ ਨਾਲ ਜੋੜ ਸਕਦੇ ਹਾਂ, ਨਾ ਆਪਾਂ ਵਜਨ ਵਧਾ ਸਕਦੇ ਹਾਂ। ਇਹ ਕਹਿਣ ਦੀਆਂ ਗੱਲਾਂ ਹੋ ਜਾਂਦੀਆਂ ਨੇ, ਉਹਨਾਂ ਨੇ ਚਾਰ ਰੁਪਈਏ ਬਟੋਰਨੇ ਹੁੰਦੇ ਆ।
ਹੂੰ ਹੂੰ ਹੂੰ।